ਬੀਤੇ ਦਿਨਾਂ ਦੇ ਵਿੱਚ ਜੋ ਹਰਦੀਪ ਨਿੱਜਰ ਦੀ ਸ਼ਰੀਆਮ ਕਤਲ ਹੋਇਆ ਸੀ ਉਸ ਨੂੰ ਲੈ ਕੇ ਹਜੇ ਤੱਕ ਸਰਕਾਰਾਂ ਨੇ ਚੁੱਪ ਬੱਠੀ ਹੋਈ ਐ ਸੁਖਪਾਲ ਸਿੰਘ ਖੈਰਾ ਦੇ ਇੱਕ ਵੱਡਾ ਬਿਆਨ ਸਾਹਮਣੇ ਐ ਅਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਵਿਦੇਸ਼ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਤਾਂ ਵਿਦੇਸ਼ਾਂ ਦੇ ਵਿੱਚ ਜੋ ਵੀ ਜਿਹੜੇ ਕੈਨੇਡਾ ਦੇ ਮੁੱਖ ਮੰਤਰੀ ਉਹਨਾਂ ਦੇ ਵੱਲੋਂ ਸ਼ਰਿਆਮ ਜਿਹੜਾ ਕਿਹਾ ਗਿਆ ਸੀ ਕਿ ਇਸ ਦੇ ਪਿੱਛੇ ਭਾਰਤਈ ਏਜੰਸੀਆਂ ਦਾ ਹੱਥ ਹੈ ਤਾਂ ਸੁਖਪਾਲ ਸਿੰਘ ਖੈਰਾ ਨੇ ਕਿਹਾ ਕਿ ਭਗਵੰਤ ਮਾਨ ਨੂੰ ਇਸ ਗੱਲ ਦੇ ਉੱਤੇ ਬੋਲਣਾ ਚਾਹੀਦਾ ਸੀ ਤੇ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਨੂੰ ਵੀ ਲੈ ਕੇ ਕਿਹਾ ਹੈ ਕਿ ਬਹੁਤ ਪੰਥ ਦੀਆਂ ਗੱਲਾਂ ਕਰਦੇ ਨੇ ਤੇ ਤੁਸੀਂ ਪੰਥ ਦੇ ਹੱਕ ਦੇ ਵਿੱਚ ਵੀ ਖੜੋ ਤੇ ਸਿੱਖ ਜਥੇਬੰਦੀਆਂ ਦੇ ਹੱਕ ਦੇ ਵਿੱਚ ਵੀ ਖੜੋ ਅਜਿਹੇ ਜਿਹੜੇ ਬਿਆਨ ਆ ਪਾਲ ਸਿੰਘ ਖੈਰਾ ਨੇ ਦਿੱਤੇ ਨੇ ਤੇ ਉਹਨਾਂ ਨੇ ਹਰਦੀਪ ਨੇਜਰ ਦੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੁਖਵੀਰ ਸਿੰਘ ਬਾਦਲ ਦੇ ਉੱਤੇ ਨਿਸ਼ਾਨੇ ਜਿਹੜੇ ਸਾਦੇ ਨੇ ਤੇ ਕਿਹਾ ਹੈ ਕਿ ਸਿੱਖ ਜਥੇਬੰਦੀਆਂ ਨਾਲ ਅਜੇ ਹੱਕੇਸ਼ਾਈ ਸ਼ਰੀਆਮ ਹੋ ਰਹੀ ਹੈ ਤੇ ਸ਼ਰੀਆਮ ਕਤਲ ਹੋ ਰਹੇ ਨੇ ਪਰੰਤੂ ਹਜੇ ਤੱਕ ਸਰਕਾਰ ਨੇ ਆਪਣੀ ਬਿਲਕੁਲ ਹੀ ਚੁੱਪਵਟੀ ਹੋਈ ਹੈ ਤੇ ਨਾਹੀ ਇਸ ਗੱਲ ਨੂੰ ਲੈ ਕੇ ਕੋਈ ਬੋਲ ਰਿਹਾ ਹੈ ਤੇ ਜਿਸ ਤੋਂ ਬਾਅਦ ਸ਼ਰੀਆਮ ਜਿਹੜੇ ਇਸ ਗੱਲ ਨੂੰ ਲੈ ਕੇ ਵਿਰੋਧ ਹੈ ਜਿਹੜਾ ਸੁਖਪਾਲ ਸਿੰਘ ਖੈਰਾ ਦਾ ਵੱਲੋਂ ਕੀਤਾ ਜਾ ਰਿਹਾ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹਰਦੀਪ ਨਿਜਰ ਮਾਮਲੇ ਦੇ ਵਿੱਚ ਸੁਖਪਾਲ ਸਿੰਘ ਖੈਰਾ ਦਾ ਹੋਰ ਕੀ ਕਹਿਣਾ ਹੈ ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ ਵਰਲਡਵਾਈਡ ਸਾਡੇ ਉੱਥੇ ਆ ਰਿਹਾ ਕਿ ਕੈਨੇਡਾ ਚ ਜਿਹੜਾ ਹੈ ਉਹ ਮਿਸਟਰ ਨਿਜਰ ਉਹਦਾ ਕਤਲ ਕਰਾਇਆ ਇੱਥੋਂ ਦੇ ਕੋਈ ਏਜੰਸੀਜ਼ ਦੇ ਉੱਤੇ ਇਹ ਬਹਿ ਨਹੀਂ ਕਹਿ ਰਿਹਾ ਕ੍ਰੇਡੀਅਨ ਪ੍ਰਾਈਮ ਮਿਨਿਸਟਰ ਨੇ ਆ ਕੇ ਇਲਜ਼ਾਮ ਲਾਇਆ ਨੇ ਅਮਰੀਕਨ ਅਮਰੀਕਨ ਪ੍ਰੈਜ਼ੀਡੈਂਟ ਦੇ ਸਟਾਫ ਨੇ ਇਲਜ਼ਾਮ ਲਾਇਆ ਨੇ ਕਿ ਸਾਡੇ ਦੇਸ਼ ਵਿੱਚ ਭਾਰਤ ਤੋਂ ਏਜੰਸੀਆਂ ਆਣ ਕੇ ਤੇ ਫਲਾਣੇ ਬੰਦੇ ਨੂੰ ਕਤਲ ਕਰਨਾ ਚਾਹੁੰਦੀਆਂ ਨੇ ਯਾਰ ਇੱਥੋਂ ਦਾ ਮੁੱਖ ਮੰਤਰੀ ਪੱਗ ਬੰਨਦਾ ਹੋਵੇ ਸੇਖ ਹੋਵੇ ਉਹਦੇ ਕੋਈ ਆਵਾਜ਼ ਹੀ ਨਹੀਂ ਉਸ ਬੰਦੇ ਦੇ ਉੱਤੇ ਆ ਉਹ ਬੋਲ ਹੀ ਨਾ ਯਾਰ ਕੋਈ ਨਾ ਵੀ ਮੈਂ ਪੁੱਛਿਆ ਆਪਣੀ ਸਰਕਾਰ ਨੂੰ ਕਿ ਤੁਸੀਂ ਆ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਉੱਥੋਂ ਦੀਆਂ ਸਰਕਾਰਾਂ ਦੇ ਇਹ ਨਹੀਂ ਹੋਣਾ ਚਾਹੀਦਾ ਇਹਦੀ ਜਾਂਚ ਹੋਣੀ ਚਾਹੀਦੀ ਆ ਭੁੱਲਿਆ ਨਹੀਂਗਾ ਭਗਵੰਤ ਸੁਖਬੀਰੀ ਨਹੀਂ ਬੋਲਿਆ ਹੁਣ ਫੇਰ ਕਹਿੰਦੇ ਜੀ ਸਾਨੂੰ ਕਿਉਂ ਕਹਿੰਦੇ ਤੁਸੀਂ ਮਾੜਾ ਦੱਸੋ ਬੋਲਿਆ ਹੀ ਨਹੀਂਗਾ ਕੋਣ ਬੋਲੂਗਾ ਦੱਸੋ ਕੀ ਸਾਡਾ ਜੇ ਸਾਡੇ ਸਿੱਖ ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਤੇ ਉਹਨਾਂ ਦੀਆਂ ਚੰਗੇ ਦੇਸ਼ਾਂ ਦੀਆਂ ਧਰਤੀਆਂ ਤੇ ਉਹਨਾਂ ਦੇ ਜਜ਼ਬਾਤ ਮੈਂ ਉਹਨਾਂ ਦੀ ਜ਼ਿੰਦਗੀਆਂ ਮਹਿਫੂਜ਼ ਨਹੀਂ ਗੀਆਂ ਤੇ ਭਾਰਤ ਵਿੱਚ ਕਿੰਦਾ ਮਹਿਫੂਜ਼ ਹੋ ਸਕਦੀਆਂ ਦੱਸੋ ਸਮਝਾਓ ਅਜਰਾ ਦੀਪ ਸਿੱਧੂ ਦਾ ਪਹਿਲਾਂ ਵੀ ਕਿਹਾ ਫੇਰ ਕਹਿੰਦਾ ਮੈਨੂੰ ਮੈਨੂੰ ਹੁਣ ਪੂਰਨ ਆਸ ਆ ਕਿ ਉਹ ਐਕਸੀਡੈਂਟ ਨਹੀਂ ਸੀਗਾ ਇਟ ਵਾਸ ਏ ਕਿਲਿੰਗ ਲਾਈਕ ਅਦਰ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਫੇਕ ਇਨਕਾਊਂਟਰਸ ਪੰਜਾਬ ਤੋਂ ਸ਼ੁਰੂ ਹੋਗੇ ਨਾ ਪੰਜਾਬ ਤੋਂ ਨੇ ਸ਼ੁਰੂ ਹੋਗੇ ਨਾ ਮੁਕਾਬਲੇ ਤੁਸੀਂ ਦੇਖ ਰਹੇ ਹੋ ਇਹ ਸ਼ਾਰਟਕਟ ਹੁੰਦਾ ਵਾ ਕਿ ਅਦਾਲਤਾਂ ਅਦੂਲਤਾਂ ਛੱਡੋ ਬੰਦਾ ਚੱਕੋ ਮਾਰੋ ਖਤਮ ਕਰੋ ਇੱਕ ਗੱਲ ਸੁਣ ਲਈ ਭਗਵੰਤ ਤੁਸੀਂ 99 ਠੀਕ ਮਾਰੋਗੇ ਨਾ ਪਰ ਪਹਿਲੀ ਗੱਲ ਤਾਂ ਮਾਰਨ ਦਾ ਅਧਿਕਾਰ ਨਹੀਂਗਾ ਜਦ ਸਾਡੇ ਕੋ ਕ੍ਰਿਮੀਨਲ ਜਸਟਿਸ ਸਿਸਟਮ ਹੈ ਯੂ ਡੂ ਨਾਟ ਹੈਵ ਦੀ ਅਥੋਰਿਟੀ ਟੂ ਕਿਲ ਸਮਬਡੀ ਇਨ ਕੋਲਡ ਬਲੱਡ ਮਾਰਜੰਡ ਇਹਨਾਂ ਵਿੱਚ ਠੀਕ ਹੈ ਇੱਕ ਵੀ ਗੁਨਾਹ ਬੇਗੁਨਾਹ ਬੰਦਾ ਤੂੰ ਮਾਰਤਾ ਨਾ ਇੱਕ ਵੀ ਬੇਗੁਨਾਹ ਉਸ ਦਰਗਾਹ ਤੋਂ ਮਾਫੀ ਨਹੀਂ ਹੋ ਮਿਲਣੀ ਤੇ ਤੇਰਾ ਪਤਾ ਨਹੀਂ ਅੰਤ ਕਿਦਾਂ ਹੋਣਾ ਤੁਹਾਡਾ ਸਾਰਿਆਂ ਦਾ ਪਤਾ ਨਹੀਂ ਤੁਸੀਂ ਕਿੱਦਾਂ ਦੀਆਂ ਤਕਲੀਫਾਂ ਚੱਲ ਕੇ ਜਾਓਗੇ ਅਗਰ ਤੁਸੀਂ ਕਿਸੇ ਦੀ ਜਾਨ ਲਵੋਗੇ ਤੁਮ ਕਿਸੇ ਪੰਛੀ ਕਿਸੇ ਜੀਵ ਕਿਸੇ ਕੀੜੀ ਦੀ ਵੀ ਜਾਨ ਲਈਏ ਤਾਂ ਦਿਲ ਦੁੱਖਦਾ ਵਾ ਕਿ ਮੈਂ ਜਾਨ ਲੈਣ ਲੱਗਾ ਹਾਂ ਮਤ ਕਰੋ ਬੰਦ ਕਰੋ ਇਹ ਸਾਰੀਆਂ ਗੱਲਾਂ ਆ ਜਿਹੜਾ ਬਦਲਾ ਖੋਰੀ ਇੱਕ ਦੂਜੇ ਨੂੰ ਚੱਕ ਲੋ ਢਾ ਲੋ ਥੱਲ ਲੋ ਇਹ ਚ ਕੱਖ ਵੀ ਨਹੀਂ ਨਿਕਲਣਾ ਜਿੰਨੇ ਮਰਜੀ ਹੋਰ ਫੜ ਲਾ ਅਖੇ ਮੈਂ ਪੈਸੇ ਰਿਕਵਰ ਕਰੂੰਗਾ ਮੈਂ ਮੁਖਤਾਰ ਅंसारी ਦਾ 55 ਲੱਖ ਰੁਪਇਆ ਖਰਚਾ ਅਮਰਿੰਦਰ ਸਿੰਘ ਨੇ ਵਕੀਲਾਂ ਦੇ ਉੱਤੇ ਮੈਂ ਵਾਪਸ ਕਰਾਉਂਗਾ ਪੰਜੀ ਨਹੀਂ ਵਾਪਸ ਹੋਣੀ ਉਲਟਾ ਪੈਸੇ ਖਰਚੇ ਆ ਮੇਰੇ ਕੇਸ ਵਿੱਚ 200 ਸਰਕਾਰੀ ਵਕੀਲ ਦੀ ਫੌਜ ਆ ਪੰਜਾਬ ਸਰਕਾਰ ਦੇ ਕੋਲੋਂ ਛੱਡ ਕੇ ਸੁਪਰੀਮ ਕੋਰਟ ਤੇ ਹਾਈ ਕੋਰਟਾਂ ਵਿੱਚ ਉਹ ਵਕੀਲ ਖੜੇ ਕੀਤੇ ਮੇਰੇ ਖਿਲਾਫ ਜਿੰਨਾਂ ਦੀ ਫੀਸ 25 ਲੱਖ ਰੁਪਇਆ ਇੱਕ ਪੇਸ਼ੀ ਦੀ ਇੱਕ ਦਿਨ ਦੀ ਹੈ 5 ਕਰੋੜ ਰੁਪਏ ਤੋਂ ਉੱਤੇ ਮੇਰੇ ਤੇ ਖਰਚਾ ਭਗਵਾਨ ਤੇ ਇਹਦਾ ਇਹਦਾ ਰਿਕਵਰ ਕੌਣ ਕਰੂਗਾ ਯਾਰ ਇਹ ਪੈਸੇ ਕੌਣ ਖਜ਼ਾਨੇ ਵਿੱਚ ਜਮ੍ਹਾਂ ਕਰਾਊਗਾ ਆ ਮੇਰੀ ਅੱਜ ਦੀ ਤੁਹਾਡੇ ਨਾਲ ਇੱਕ ਦਲੀਲ ਸੀ ਤੇ ਮੈਂ ਫਿਰ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਮੇਰੇ ਨਾਲ ਹੋਇਆ ਤੁਸੀਂ ਫਿਕਰ ਨਹੀਂ ਕਰਨਾ ਬਿਲਕੁਲ ਘਬਰਾਉਣਾ ਨਹੀਂਗਾ ਕਿਉਂਕਿ ਸਾਡੇ ਮਗਰਲੇ ਜਿਹੜੇ ਪੁਰਖੇ ਇਤਿਹਾਸ ਆ ਐ ਤਾਂ ਫਿਰ ਛੋਟੇ-ਛੋਟੇ ਸਾਬਜਾਦਾਂ ਨੂੰ ਟਰਾਲ ਲੈਂਦੇ ਡਰਾਸ ਕੇ 7 ਸਾਲ ਤੇ 9 ਸਾਲ ਦੇ ਬੱਚਿਆਂ ਨੂੰ ਇਦਾਂ ਪੰਜਾਬੀ ਨੇ ਹਾਂ ਪਿਆਰ ਨਾਲ ਤਾਂ ਮੈਨੂੰ ਭਗਵੰਤ ਕਹਿੰਦਾ ਤੇ ਮੈਂ ਭਾਵਾਂ ਇਹ ਇਹਦੀ ਥਾਪੀ ਦੇ ਆਉਂਦਾ ਇਹਦੀ ਸਪੋਰਟ ਹੀ ਕਰਨਦਾ ਭਾਵਾਂ ਝੂਠ ਹੀ ਬੋਲ ਦਿੰਦਾ ਇਹਦੇ ਹੱਕ ਵਿੱਚ ਇਦਾਂ ਤੱਕੇ ਨਾ ਨਹੀਂ ਡਰਤੀ ਕਰਨ ਵਾਲਾ ਕੋਈ ਵੀ ਹੈਗਾ ਲੈ ਚੱਲੀ ਸੀ ਗੱਲ ਸਿੱਧੂ ਮੂਸੇਵਾਲਾ ਮੈਨੂੰ ਜਦੋਂ ਕਪੂਰਥਲੇ ਪੇਸ਼ ਕੀਤਾ ਮੇਰੇ ਰਿਮਾਂਡ ਦੇ ਵਿੱਚ ਲਿਖਿਆ ਦੇਖੋ ਕਿੰਨਾ ਝੂਠ ਬੋਲਿਆ ਸਰਕਾਰੀ ਵਕੀਲਾਂ ਨੂੰ ਬੁਲਵਾਇਆ ਆ ਇਹਨਾਂ ਨੇ ਯਾਰ ਅਖੇ ਅਸੀਂ ਖੈਰੇ ਨਾ ਦਾਦੀ ਤਹਿਕੀਕਾਤ ਕਰਨੀ ਇਹਦੇ ਲੋਰੈਂਸ ਪਿਸ਼ਰੋਈ ਤੇ ਜੱਗੂ ਪ੍ਰਭਾਤ ਭਗਵਾਨਪੁਰੀਏ ਦੇ ਨਾਲ ਗੈਂਗਸਟਰ ਨਾਲ ਤੱल्लੁਕਾ ਪਰ ਪਹਿਲਾਂ ਤਾਂ ਦੱਸੋ ਤੁਹਾਨੂੰ ਤੁਹਾਨੂੰ ਲੱਗਦਾ ਮੈਂ ਗੈਂਗਸਟਰ ਨਾਲ ਤੱल्लੁਕਾਤ ਰੱਖਣ ਵਾਲਾ ਕਿਰੀ ਬੋਲ ਕੇ ਦੱਸਿਓ ਜ਼ਰਾ ਤੁਹਾਨੂੰ ਲੱਗਦਾ ਕਿ ਮੈਂ ਕਦੀ ਨਸ਼ੇ ਦਾ ਵਪਾਰ ਜ਼ਿੰਦਗੀ 'ਚ ਕਦੀ ਕੀਤਾ ਹੋਊਗਾ ਕਹਿੰਦੇ ਜੀ ਅਸੀਂ ਗੈਂਗਸਟਰਾਂ ਨਾਲ ਤੇ ਤਲੁਕਾਤ ਦੇ ਲਿੰਕ ਕਰ ਰਹੇ ਆ ਤੇ ਉਧਰਲੇ ਪਾਸੇ ਮੈਂ ਜਿਨ੍ਹਾਂ ਨੇ ਮਾਰਿਆ ਸਿੱਧੂ ਮੂਸੇ ਵਾਲੇ ਨੂੰ ਸਾਡੇ ਹੋਣਹਾਰ ਬੱਚੇ ਨੂੰ ਮੈਂ ਉਹਦੀ ਡਟ ਕੇ ਮਦਦ ਕਰਨ ਰਿਆਂ ਜਿਹੜੇ ਬੰਦੇ ਇੰਟਰਵਿਊ ਦਿੰਦੇ ਜੇਲਾ ਜੋੜਾ ਦੇ ਖਰਾਬ ਬੋਲਦਾ ਇੱਧਰ ਇਲਜ਼ਾਮ ਲਾ ਰਹੇ ਕਿ ਮੇਰੇ ਤਲੁਕਾਤ ਹੈ ਅੰਦਰ ਰਿਪੋਰਟ ਪਈ ਆ ਭਗਵੰਤਪਾਲ ਦੇ ADGP ਇੰਟੈਲੀਜੈਂਸ ਦੇ ਕੋਲ ਕਿ ਖਹਿਰੇ ਨੂੰ ਇਹਨਾਂ ਲਾਰੈਂਸ ਬਿਸ਼ਨੋਈ ਦੇ ਗੈਂਗ ਤੋਂ ਜਾਨੀ ਖਤਰਾ ਵਾ ਇਹਦੇ ਖਹਿਰੇ ਤੇ ਉਹਦੇ ਪਰਿਵਾਰ ਨੂੰ ਉਥੇ ਉਹ ਪਈ ਆ ਇਧਰ ਆ ਝੂਠ ਬੋਲ ਰਹੇ ਨੇ ਇੰਨਾ ਕਫਰ ਤੋਲਿਆ ਗਿਆ ਮੇਰੇ ਵੀਰੋ ਮਲਕੌਰ ਸਿੰਘ ਉਹਦੇ ਪਿਤਾ ਜੀ ਮੇਰੀ ਉਹਨਾਂ ਨਾਲ ਹੰਦਰਦੀ ਮੇਰੀ ਹਰ ਉਸ ਵਿਅਕਤੀ ਦੇ ਨਾਲ ਹੰਦਰਦੀ ਆ ਜਿਹਦੇ ਨਾਲ ਟੱਕਾ ਜ਼ੁਲਮ ਪੇ ਇਨਸਾਫੀ ਹੋ ਰਹੀ ਹੈ ਬਸ ਇਸ ਰਾਤੇ ਚੱਲੂਗਾ ਆਵਾਜ਼ ਇੰਨੀ ਰਹੇਗੀ ਮੁੱਦਿਆਂ ਦੇ ਉੱਤੇ ਕੇਂਦ੍ਰਿਤ ਰਹੇਗੀ ਵੱਡੇ ਇਸ਼ੂਸ ਪੰਜਾਬ ਦੇ ਜਿਹਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਵਾ ਉਹਦੇ ਵਾਸਤੇ ਤਿਆਰੀ ਕਰਕੇ ਆਉਣ ਵਾਲਾ ਜਿੰਨਾ ਵੀ ਮੇਰਾ ਜੀਵਨ ਬਚਿਆ ਹੁਣ ਅਗਲਾ ਜਿੰਨਾ ਵੀ ਉਹਦੇ ਹੱਥ ਵਿੱਚ ਆ ਉਹ ਮੈਂ ਪੰਜਾਬ ਨੂੰ ਤੇ ਆਪਣੀ ਕੌਮ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਦਾ ਹੋਇਆ ਫਤਿਹ ਬੁਲਾਉਣਾ ਤੁਹਾਨੂੰ ਸਾਨਹਾਰ ਜੀ ਆਇਆਂ ਨੂੰ ਫਤਿਹ ਬੁਲਾਉਣਾ ਫਤਿਹ ਪ੍ਰਵਾਨ ਕਰੋ ਜਿਸ ਜਿਸ ਨੇ ਹਿੱਸਾ ਪਾਇਆ ਕਿਸ ਨੇ ਅਰਦਾਸ ਕੀਤੀ ਕਿਸ ਨੇ ਫੋਟੋ ਸ਼ੇਅਰ ਕੀਤੀ ਕਿਸ ਨੇ ਸਪੀਚ ਕੀਤੀ ਕਿਸ ਨੇ ਟੀਵੀਾਂ 'ਚ ਬੋਲਿਆ ਕਿਸ ਨੇ ਕੈਨੇਡਾ ਅਮਰੀਕਾ 'ਚ ਬੈਠੇ ਮੇਰੇ ਪੁੱਤ ਨੂੰ ਸੁਣਿਆ ਭੇਜਿਆ ਕਿਸ ਨੇ ਅਮਦਦ ਕੀਤੀ ਮੈਂ ਉਹਨਾਂ ਸਾਰਿਆਂ ਦਾ ਸਾਰਿਆਂ ਦਾ ਆਪਣੀ ਪਾਰਟੀ ਸਮੇਤ ਸਾਰੀਆਂ ਪਾਰਟੀਆਂ ਤੋਂ ਲੈ ਕੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਤੱਕ ਆ ਮੇਰੇ ਹੱਥ ਜੋੜੇ ਨੇ ਮੈਂ ਤੁਹਾਡਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤਰ੍ਹਾਂ ਨਾਲ এডਿਕੇਸ਼ਨ ਹੈਲਥ ਕੇਅਰ ਇਹਦਾ ਅੱਛਾ ਬਲੂਪ੍ਰਿੰਟ ਜੈਨੂਅਨ ਔਰ ਜਿਹੜੀ ਆ ਮੁਫਤ ਖੋਰੀ ਦੀ ਰਾਜਨੀਤੀ ਇਹ ਤੋਂ ਬਚਣ ਦੀ ਲੋੜ ਆ ਹੁਣ ਬਹੁਤ ਹੋ ਗਿਆ ਯਾਰ ਮੁਫਤ ਖੋਰੀ ਨਾਲ ਨਹੀਂ ਟਿੰਡ ਪਰ ਸਕਦਾ ਜਿਹੜੇ ਜਪਨੀਜ਼ ਲੋਗ ਨੇ ਨਾ ਜਪਨੀਜ਼ ਜਿਹੜੇ ਤਰੱਕੀ ਕੀਤੀ ਦੁਨੀਆ ਦੇ ਵਿੱਚ ਉਹ ਕਹਿੰਦੇ ਕਿਸੇ ਬੇਰੁਜ਼ਗਾਰ ਬੰਦੇ ਨੂੰ ਮੱਛੀ ਦੇਣ ਨਾਲੋਂ ਉਹਨੂੰ ਮੱਛੀ ਫੜਨਾ ਸਿਖਾਓ ਉਹ ਮੱਛੀ ਫੜਨ ਦਾ ਉਹਨੂੰ ਤਰੀਕੇਕਾਰ ਦੱਸੋ ਤੁਸੀਂ ਮੁਫਤ ਚੀਜ਼ਾਂ ਦੇਣ ਨਾਲੋਂ ਉਹਨਾਂ ਨੂੰ ਕਾਬਲ ਬਣਾਓ ਉਹਨਾਂ ਨੂੰ ਇਹ ਯੋਗ ਬਣਾਓ ਕਿ ਆਪਣੀ ਜ਼ਿੰਦਗੀ ਕਰ ਸਕਣ ਸਮਾਂ ਜ਼ਿਆਦਾ ਹੋ ਰਿਹਾ ਵਾ ਗੱਲਾਂ ਤੇ ਹੀ ਗੱਲਾਂ ਨੇ ਭਾਈ ਪੰਤ ਪ੍ਰੀਤ ਸਿੰਘ ਜੀ ਉਹਨਾਂ ਦਾ ਧੰਨਵਾਦ ਤਾੜੀ ਮਾਰਿਓ ਜਰਾ ਉਹਨਾਂ ਵਾਸਤੇ ਭਾਈ ਹਰਜੀਤ ਸਿੰਘ ਜੀ ਮਾਂਜੀ ਉਹ ਜਿਹੜੇ ਬੇਅਦਬੀਆਂ ਦੀ ਲੜਾਈ ਲੜਦੇ ਜਿਨ੍ਹਾਂ ਨੇ ਪੜਿਆ ਸੀਗਾ ਕੀ ਸੀ ਬਾਤ ਪੜਿਆ ਸੀ ਉਹ ਚਿੱਠਾ ਕੀ ਕਹਿੰਦੇ ਉਹਨੂੰ ਤਸ਼ਵੀਰ ਦਾਸ ਜਿਹੜਾ ਟੋਂਗ 'ਚ ਖੜ ਕੇ ਕੋਟ ਕੂਰੇ ਪੜਿਆ ਸੀ ਯਾਰ ਲੰਤ ਨਾਮਾ ਉਹ ਹੈ ਲੱਖਾ ਸਦਾਣਾ ਨਾਮ ਹੋ ਗਿਆ ਬੀਕੇ ਯੂ ਤੇ ਐਸਕੇਐਮ ਰਾਜਾ ਬਾਜਵਾਸ ਸੇ ਥੈਂਕ ਯੂ ਆਲ ਮੈਂ ਕਰਤਾ ਇੱਕ ਬਾਬਾ ਸੁਖਜੀਤ ਸਿੰਘ ਖੋਸਾ ਜੀ ਕਹਿੰਦਾ ਬੂਹਰੇ ਆਇਆ ਸੀ ਬਾਬਾ ਸੁਖਜੀਤ ਸਿੰਘ ਖੋਸਾ ਸੇ ਅਕੀਦਾਂ ਫਿਰ ਆਪਾਂ ਨਾਮਾਂ ਚੱਲ ਗਿਆ ਤਾਂ ਬਹੁਤ ਹੋ ਗਿਆ ਆ ਗੱਲਾਂ ਅਖੀਰਲੀ ਹੁਣ ਗੱਲ ਕਹਿਣ ਲੱਗਾ ਉਹ ਗੱਲ ਮੈਂ ਆਪਣੀ ਕੌਮ ਦੀ ਕਰਨਾ ਪੈਣਾ ਮੈਂ ਕੋ ਮੈਂ ਆਪਣੀ ਪਾਰਟੀ ਸਰਵੇ ਕਹਿਣਾ ਚਾਹੁੰਦਾ ਕਿ ਦੇਖੋ ਜੇ ਤੁਸੀਂ ਸਿੱਖਾਂ ਦੀ ਗੱਲ ਨਹੀਂ ਕਰੋਗੇ ਤੇ ਫਿਰ ਪੰਜਾਬ ਚ ਤੁਹਾਨੂੰ ਸਿੱਖ ਵੋਟ ਕਿਉਂ ਪਾਉਣਗੇ ਦੋਸੋਂ ਪਾਉਂਗੇ ਤੁਸੀਂ ਵੋਟ ਜੇ ਕੋਈ ਤੁਹਾਡੀ ਗੱਲ ਨਾ ਕਰੇ ਤਾਂ ਅਸੀਂ ਨੈਸ਼ਨਲਿਜ਼ਮ ਰੱਖੋ ਆਪਣੇ ਦੇਸ਼ ਦੇ ਵਾਸਤੇ ਆਪਣੇ ਜਜ਼ਬਾਤ ਰੱਖੋ ਗੁੱਡ ਪਰ ਆਪਣੇ ਸੂਬੇ ਦੇ ਵਾਸਤੇ ਵੀ ਤਾਂ ਨੈਸ਼ਨਲਿਜ਼ਮ ਪੈਦਾ ਕਰੋ ਇਹਦਾ ਰਾਸ਼ਟਰਵਾਦ ਪੰਜਾਬ ਦਾ ਜਜ਼ਬਾਤੀ ਰਾਸ਼ਟਰਵਾਦ ਅਲੱਗ ਹੋਣਾ ਚਾਹੀਦਾ ਸਾਡਾ ਇੱਥੇ ਕੇਂਦ੍ਰਿਤ ਹੋਣਾ ਚਾਹੀਦਾ ਤੇ ਜੇ ਕੇਂਦ੍ਰਿਤ ਹੁੰਦਾ ਤੇ ਫਿਰ ਸਾਡੇ ਨੌਜਵਾਨਾਂ ਤੇ ਐਨੇ ਸੇ ਨਾ ਲੱਗਦੇ ਮੈਂ ਆਪਣੇ ਮੁੱਖ ਮੰਤਰੀ ਔਰ ਅਕਾਲੀ ਦਲ ਦੇਖੋ ਅਕਾਲੀ ਦਲ ਨੂੰ ਮੈਂ ਹੁਣ ਆਪਾਂ ਕਿਸੇ ਨੂੰ ਮਾੜਾ ਦਿਲ ਮੇਰਾ ਕਹਿਣ ਨੂੰ ਦਿਲ ਹੀ ਨਹੀਂ ਕਰਦਾ ਸੂਬੇ ਨੂੰ ਵੀ ਨਹੀਂ ਮਾੜਾ ਕਹਿਣਾ ਚਾਹੁੰਦਾ ਮੈਂ ਇਹ ਕਹਿੰਦਾ ਨਾ ਕਿ ਮਾਫੀ ਮੰਗ ਦੋ ਮੇਰੇ ਨਾਲ ਆਜੋ ਸਾਰੇ ਵਾਪਸ ਆਜੋ ਉਹ ਬਈ ਅਕਾਲੀ ਦਲ ਜੱਤਾਂ ਹੀ ਏਜੰਡੇ ਤੇ ਨਹੀਂ ਆਉਂਦਾ ਆ ਜਿਹੜਾ ਮੈਂ ਬਿੱਲ ਪਾਸ ਕਰਨ ਦੀ ਕਰਕੇ ਤੇ ਅਕਾਲੀ ਦਲ ਦਾ ਕੰਮ ਸੀਗਾ ਜਥੇਦਾਰ ਕੋਂਕੇ ਗੁਰਦੇਵ ਸਿੰਘ ਕੋਂਕੇ ਅਕਾਲ ਤਖਤ ਦਾ ਜਥੇਦਾਰ ਉਹਦੀ 90 ਦੇ ਹਾਕੇ ਵਿੱਚ ਝੂਠਾ ਪੁਰਸ਼ ਮੁਕਾਬਲਾ ਬਣਾ ਕੇ ਉਹਦੀ ਉਹਨੂੰ ਉਹਨੂੰ ਸ਼ਹੀਦ ਅਗਰ ਤੁਸੀਂ ਪੰਥ ਹੁੰਦੇ ਤੁਹਾਡੇ ਜਜ਼ਬਾਤ ਹੁੰਦੇ ਤੁਸੀਂ ਇਹਨਾਂ ਅਫਸਰਾਂ ਨੂੰ ਸਜ਼ਾ ਲਾਉਂਦੇ ਤੁਸੀਂ ਸਜ਼ਾ ਦਾ ਤੁਸੀਂ ਕੀ ਦੇਣੀ ਤੁਸੀਂ ਤਾਂ ਉਹ ਸੁਮੇਤ ਸਿੰਘ ਸੈਣੀ ਜਿਹਦੇ ਤੇ ਬਹੁਤ ਇਲਜ਼ਾਮ ਸੀਗੇ ਤੁਸੀਂ ਉਹਨੂੰ ਡੀਜੀਪੀ ਬਣਾਇਆ ਯਾਰ ਦੋ ਸਿੱਖਾਂ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਬਾਈਬਲ ਕਲਾਂ ਦੇ ਵਿੱਚ ਅੱਛਾ ਹੁਣ ਐਡਾ ਵੱਡਾ ਹੋ ਰਿਹਾ ਇੱਕ ਪਾਸੇ ਕਹਿੰਦੇ ਆ ਅਕਾਲੀ ਦਲ ਅਸੀਂ ਵਧ ਅਧਿਕਾਰਾਂ ਦੇ ਮੁੱਦੇ ਆ ਫੈਡਰਲ ਢਾਂਚਾ ਚਾਹੀਦਾ ਅਨੰਦਪੁਰ ਸਾਹਿਬ ਦਾ ਮਤਾ ਚਾਹੀਦਾ ਚਾਹੀਦਾ ਵਾ ਸਭ ਕੁਝ ਪਰ ਕਿਤਨਾ ਮਿਲੂਗਾ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਇੱਕ ਸਟੇਟ ਨੂੰ ਤੋੜ ਕੇ ਉਹਦੇ ਅਧਿਕਾਰ ਖੋਲੇ ਯੂਟੀ ਬਣਾਏ ਅਕਾਲੀ ਦਲ ਜਿਹੜਾ ਮੌਜੂਦਾ ਅਕਾਲੀ ਦਲ ਨੇ ਵੋਟਾਂ ਪਾਈਆਂ ਕੇਂਦਰ ਦੀ ਸਰਕਾਰ ਨੂੰ ਇੱਦਾਂ ਬਣ ਜੁਗਿਆ ਅਧਿਕਾਰ ਆਪਣੇ ਵਧ ਜਾਣਗੇ ਇੱਦਾਂ ਵਧਣਗੇ ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ ਵਰਲਡਵਾਈਡ ਸਾਡੇ ਉੱਥੇ ਆ ਰਿਹਾ ਕਿ ਕੈਨੇਡਾ ਚ ਜਿਹੜਾ ਹੈ ਉਹ ਮਿਸਟਰ ਨਿਜਰ ਉਹਦਾ ਕਤਲ ਕਰਾਇਆ ਇੱਥੋਂ ਦੇ ਕੋਈ ਏਜੰਸੀਜ਼ ਦੇ ਉੱਤੇ ਇਹ ਮੈਂ ਨਹੀਂ ਕਹਿ ਰਿਹਾ ਇਹ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਆਣ ਕੇ ਇਲਜ਼ਾਮ ਲਾਇਆ ਨੇ ਅਮਰੀਕਨ ਅਮਰੀਕਨ ਪ੍ਰੈਜ਼ੀਡੈਂਟ ਦੇ ਸਟਾਫ ਨੇ ਇਲਜ਼ਾਮ ਲਾਇਆ ਨੇ ਕਿ ਸਾਡੇ ਦੇਸ਼ ਵਿੱਚ ਭਾਰਤ ਤੋਂ ਏਜੰਸੀਆਂ ਆਣ ਕੇ ਤੇ ਫਲਾਣੇ ਬੰਦੇ ਨੂੰ ਕਤਲ ਕਰਨਾ ਚਾਹੁੰਦੀਆਂ ਨੇ ਯਾਰ ਇੱਥੋਂ ਦਾ ਮੁੱਖ ਮੰਤਰੀ ਪੱਗ ਬੰਨਦਾ ਹੋਵੇ ਸਿੱਖ ਹੋਵੇ ਉਹਦੇ ਕੋਈ ਆਵਾਜ਼ ਹੀ ਨਹੀਂ ਉਸ ਬੰਦੇ ਦੇ ਉੱਤੇ ਆ ਉਹ ਬੋਲਿਆ ਨਹੀਂ ਯਾਰ ਕੋਈ ਨਾ ਮੇਰਾ ਪੁੱਛੇ ਆਪਣੀ ਸਰਕਾਰ ਨੂੰ ਕਿ ਤੁਸੀਂ ਆ ਤੁਹਾਡੇ ਤੇ ਇਲਜ਼ਾਮ ਲੱਗਦੇ ਨੇ ਉੱਥੋਂ ਦੀਆਂ ਸਰਕਾਰਾਂ ਦੇ ਇਹ ਨਹੀਂ ਹੋਣਾ ਚਾਹੀਦਾ ਇਹਦੀ ਜਾਂਚ ਹੋਣੀ ਚਾਹੀਦੀ ਆ ਬੋਲਿਆ ਨਹੀਂਗਾ ਭਗਵੰਤ ਸੁਖਬੀਰੀ ਨਹੀਂ ਬੋਲਿਆ ਹੁਣ ਫੇਰ ਕਹਿੰਦੇ ਜੀ ਸਾਨੂੰ ਕਿਉਂ ਕਹਿੰਦੇ ਤੁਸੀਂ ਮਾੜਾ ਦੱਸੋ ਬੋਲਿਆ ਹੀ ਨਹੀਂਗਾ ਕੌਣ ਬੋਲੂਗਾ ਦੱਸੋ ਕੀ ਸਾਡਾ ਜੇ ਸਾਡੇ ਸਿੱਖ ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਤੇ ਉਹਨਾਂ ਦੀਆਂ ਚੰਗੇ ਦੇਸ਼ਾਂ ਦੀਆਂ ਧਰਤੀਆਂ ਤੇ ਉਹਨਾਂ ਦੇ ਜਜ਼ਬਾਤ ਮੈਂ ਉਹਨਾਂ ਦੀ ਜ਼ਿੰਦਗੀਆਂ ਮਹਿਫੂਜ਼ ਨਹੀਂ ਗਿਆ ਤੇ ਭਾਰਤ ਵਿੱਚ ਕਿੱਦਾਂ ਮਹਿਫੂਜ਼ ਹੋ ਸਕਦੀਆਂ ਦੱਸੋ ਸਮਝਾਓ